ਜੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਨਵੀਂ ਵੀਡੀਓ ਪਾਉਣ ਲੱਗੇ ਆਂ, ਨਵੀਂ ਜਾਣਕਾਰੀ ਦੇਣ ਲੱਗੇ ਆਂ। ਅੱਜ ਅਸੀਂ ਇਹ ਜਾਣਕਾਰੀ ਦੇਣ ਲੱਗੇ ਆਂ ਕਿ ਜਿਹੜੇ ਮਹਾਜਨ ਲੋਕ ਆ, ਉਹ ਕਿਉਂ ਸੁਖੀ ਹੈ। ਜਿਹੜੇ ਸੇਠ ਲੋਕ ਹੈ, ਇੱਕ ਤਾਂ ਉਹਨਾਂ ਦੀ ਜਿਹੜੀ ਸੋਚ ਹੈ, ਇੰਨੀ ਨਫ਼ਰਤ ਨਹੀਂ ਉਹਨਾਂ ਦੇ ਅੰਦਰ ਹੁੰਦੀ ਜਿੰਨੀ ਹੋਰ ਭਾਈਚਾਰੇ ਦੇ ਅੰਦਰ ਨਫ਼ਰਤ ਹੈ। ਜਿਵੇਂ ਪੇਂਡੂ ਖੇਤਰ ਦੇ ਵਿੱਚ ਜਾਂ ਹੋਰ ਜਿਹੜੀਆਂ ਜਾਤੀਆਂ, ਉਹਨਾਂ ਦੇ ਵਿੱਚ ਨਫ਼ਰਤ ਬਹੁਤ ਜ਼ਿਆਦਾ ਹੈ। ਜਿਹੜੇ ਮਹਾਜਨ ਲੋਕ ਆ, ਜਿਹੜੇ ਸੇਠ ਲੋਕ ਆ, ਉਹ ਇੰਨੀ ਨਫ਼ਰਤ ਨਹੀਂ ਕਰਦੇ ਜਿੰਨੀ ਮਤਲਬ ਵੀ ਪੇਂਡੂ ਖੇਤਰ ਜਾਂ ਹੋਰ ਜਾਤੀਆਂ ਜਿਹੜੀਆਂ ਨਫ਼ਰਤ ਕਰਦੀਆਂ। ਇੱਕ ਉਹ ਜਾਣੀ ਕਿ ਜੇ ਆਪਾਂ ਅੰਕੜਾ ਵੀ ਤੁਸੀਂ ਕੱਢ ਲਓ, ਜੇ ਮੇਰੀ ਗੱਲ ਝੂਠ ਹੋਵੇ, ਜਾਣੀ ਕਿ ਉਹ ਨਸ਼ੇ ਬਹੁਤ ਘੱਟ, ਜੇ ਉਹ ਪਰਸੈਂਟ 'ਚ ਹੀ ਹੋਣਗੇ, ਉਹ ਵੀ ਆਪਣੇ ਵਾਲਿਆਂ ਨੂੰ ਵੇਖ ਕੇ ਭਲਾ ਲੱਗੇ ਹੋਣਗੇ। ਆਪਣੇ ਵਾਲੇ ਜਰਦਾ, ਬੀੜੀਆਂ, ਸਿਗਰਟ, ਤਮਾਕੂ, ਚਿਲਮਾਂ, ਜੋ ਵੀ ਗੰਦਾ ਨਸ਼ਾ, ਉਹ ਮਤਲਬ ਵੀ ਆਪਣੇ ਵਾਲਿਆਂ ਨੂੰ ਦੇਤਾ, ਗਰੀਬ ਭਾਈਚਾਰੇ ਨੂੰ ਜਾਂ ਪੇਂਡੂ ਖੇਤਰ ਦੇ ਵਿੱਚ। ਫਿਰ ਕਹਿੰਦੇ ਜੀ ਮਹਾਜਨ ਲੋਕ ਸੁਖੀ ਆ, ਉਹਨਾਂ ਨੇ ਸੁਖੀ ਹੋਣਾ ਹੈ। ਮੰਨ ਕੇ ਚੱਲੋ ਉਹਨਾਂ ਦਾ ਬੱਚਾ ਪੜ੍ਹਦਾ ਹੈ ਤੇ ਉਹ ਕੰਮਕਾਰ ਕਰਕੇ ਤੇ ਮਹਾਜਨ ਲੋਕ ਜਿਹੜੇ ਸੇਠ ਲੋਕ ਆ, ਉਹ ਦੁਕਾਨ ਤੇ ਬਹਿਣਾ ਸਿੱਖ ਲੈਂਦੇ ਆ। ਜੇ ਮੰਨ ਕੇ ਚੱਲੋ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ ਤਾਂ ਉਹ ਦੁਕਾਨ ਦਾ ਕਾਰੋਬਾਰ ਸਾਰਾ ਸਿੱਖ ਲੈਂਦੇ ਆ ਪੜ੍ਹਾਈ ਪੜ੍ਹਾਈ ਦੇ ਵਿੱਚ। ਤਾਂ ਉਦੋਂ ਬਾਅਦ ਜਦੋਂ ਕੋਈ ਨੌਕਰੀ ਨਹੀਂ ਮਿਲਦੀ ਤਾਂ ਉਹ ਦੁਕਾਨ ਸਾਂਭ ਲੈਂਦੇ ਆ, ਜਾਣੀ ਕਿ ਉਹ ਜਿਹੜਾ ਕਿੱਤਾ ਉਹਨਾਂ ਦਾ, ਉਹ ਬੱਚੇ ਨੂੰ ਸਿਖਾਉਂਦੇ ਆ ਵੀ ਜੇ ਉਹਨਾਂ ਨੂੰ ਨੌਕਰੀ ਨਾ ਮਿਲੇ ਤਾਂ ਉਹ ਦੁਕਾਨ ਸਾਂਭ ਲੈਂਦੇ ਆ ਤੇ ਦੁਕਾਨ ਦੇ ਵਿੱਚ ਸਾਰੀ ਨੌਲੇਜ ਲੈ ਲੈਂਦੇ ਆ ਬੱਚੇ ਪੜ੍ਹਦੇ ਪੜ੍ਹਦੇ। ਲਗਭਗ ਉਹਨਾਂ ਦਾ ਸਾਰਾ ਜਿਹੜਾ ਪਰਿਵਾਰ ਹੁੰਦਾ ਹੈ, ਉਹ ਦੁਕਾਨ ਦੀ ਨੌਲੇਜ ਲੈ ਲੈਂਦਾ ਹੈ ਵੀ ਇਹ ਦੁਕਾਨ ਕਿਵੇਂ ਚਲਾਉਣੀ ਹੈ। ਜਾਣੀ ਕਿ ਉਹ ਲੋਕ ਤਾਂ ਸੁਖੀ ਹੈ। ਤੇ ਸਾਡੇ ਜਿਹੜੇ ਪਿੰਡਾਂ ਵਾਲੇ ਹੈ, ਇਹ ਕਹਿ ਦਿੰਦੇ ਆ ਜੀ ਮਤਲਬ ਵੀ ਬੱਚੇ ਨੂੰ ਆਹ ਆਪਾਂ ਕਾਹਨੂੰ ਸਿਖਾਉਣਾ, ਆਪਾਂ ਤਾਂ ਵੱਡੀ ਸੋਚ ਰੱਖਣੀ ਹੈ, ਆਪਾਂ ਵੱਡੇ ਬਣਨਾ, ਆਪਾਂ ਇਹ ਕਰਨਾ। ਨਹੀਂ, ਵੱਡੇ ਵੀ ਬਣਨਾ ਹੈ, ਪਰ ਜਿਹੜਾ ਤੁਹਾਡਾ ਕਿੱਤਾ, ਉਸ ਕਿੱਤੇ ਦੇ ਨਾਲ ਤਾਂ ਸਾਨੂੰ ਜੁੜਨਾ ਚਾਹੀਦਾ ਨਾ। ਇਹ ਇੱਕ ਸੇਠ ਲੋਕਾਂ ਦੀ, ਮਹਾਜਨ ਲੋਕਾਂ ਦੀ ਇੱਕ ਮੈਂ ਤੁਹਾਨੂੰ ਉਹਨਾਂ ਦੀ ਜਾਣਕਾਰੀ ਦੇ ਰਿਹਾ। ਕਿਸੇ ਦਾ ਬੱਚਾ ਮਹਾਜਨ ਲੋਕਾਂ ਦਾ, ਉਹ ਜਾਣੀ ਕਿ ਇੱਕ ਦੁਕਾਨ ਦਾ ਕਾਰੋਬਾਰ ਸਿੱਖ ਲੈਂਦਾ ਹੈ। ਤੇ ਸਾਡੇ ਵਾਲੇ ਕਿਸੇ ਦੇ ਜਾਂ ਤਾਂ ਕਬੂਤਰ ਰੱਖ ਲੈਂਦੇ ਆ ਜਾਂ ਪਤੰਗਾਂ ਚੜਾਉਣ ਲਾ ਲੈਂਦੇ ਆ। ਜਿੰਨੇ ਪੁੱਠੇ ਕੰਮ ਮਤਲਬ ਕਿ ਸਾਡੇ ਵਾਲਿਆਂ 'ਚ ਵਿੱਚ, ਗਰੀਬਾਂ 'ਚ ਜਾਂ ਪੇਂਡੂ ਖੇਤਰ ਦੇ ਲੋਕਾਂ 'ਚ, ਇਹ ਪੁੱਠੇ ਕੰਮ ਸਾਰੇ ਇਹਨਾਂ ਨੂੰ ਦੇ ਤੇ। ਫੇਰ ਕਹਿੰਦੇ ਮਹਾਜਨ ਲੋਕ ਸੁਖੀ, ਉਹ ਆਪਣੀ ਸੋਚ ਨਾਲ ਸੁਖੀ ਹੈ, ਆਪਣੇ ਵਿਚਾਰਾਂ ਨਾਲ ਸੁਖੀ ਹੈ। ਕਿਤੇ ਮਹਾਜਨਾਂ ਦੇ ਲੋਕ ਕਿਤੇ ਵੇਖਿਆ ਵੀ ਛਤਰੀਆਂ ਲਈ ਫਿਰਦੇ ਜਾਂ ਕਬੂਤਰਬਾਜ਼ ਬਣ ਗਏ ਉਹਨਾਂ ਦੇ ਜਵਾਕ? ਉਹ ਆਪਣੇ ਬੱਚਿਆਂ ਨੂੰ ਗਾਈਡ ਰੱਖਦੇ ਆ, ਉਹ ਆਪਣੇ ਬੱਚਿਆਂ ਨੂੰ ਇਹੋ ਜਿਹੇ ਤਰੀਕੇ ਨਾਲ ਗਾਈਡ ਕਰਦੇ ਕਿ ਦੁਕਾਨ ਤੇ ਬਹਾ ਲੈਂਦੇ ਆ, ਆ ਜਾ ਪੁੱਤ ਦੁਕਾਨ ਤੇ ਬਹਿ ਜਾ, ਹੌਲੀ ਹੌਲੀ ਚੀਜ਼ ਚੱਕਣੀ ਫੜਾਉਣ ਲਾ ਦਿੰਦੇ ਆ। ਜਾਣੀ ਕਿ ਉਹ ਸਾਰੇ ਦਾ ਸਾਰਾ ਕਾਰੋਬਾਰ ਜਿਹੜਾ ਦੁਕਾਨ ਦਾ ਸਿਖਾ ਲੈਂਦੇ ਆ, ਤਾਂ ਬੱਚਾ ਮੁੜ ਕੇ ਉਹੀ ਕਾਰੋਬਾਰ ਨਾਲ ਜੁੜ ਜਾਂਦਾ। ਤੇ ਸਾਡੇ ਵਾਲੇ ਬਸ ਸਾਰੀ ਦਿਹਾੜੀ ਕਿਤੇ ਉਹ ਕੋਠੇ ਤੇ, ਕਿਤੇ ਉੱਧਰ, ਕਿਤੇ ਉੱਧਰ, ਕਿਤੇ ਉੱਧਰ, ਕਿਤੇ ਉੱਧਰ। ਜਾਣੀ ਕਿ ਸਾਡੇ ਜਿਹੜੇ ਬੱਚੇ ਉਹ ਮਾਪਿਆਂ ਦੀ ਔਕਾਤ ਚੋਂ ਬਾਹਰ ਹੋ ਜਾਂਦੇ ਆ, ਮਾਪਿਆਂ ਦੀ ਜਿਹੜੀ ਗੱਲ ਆ ਉਹ ਮੰਨਦੇ ਨਹੀਂ, ਨਾ ਹੀ ਮਾਪੇ ਗੌਰ ਕਰਦੇ। ਮੁੜ ਕੇ ਜਦੋਂ ਵਿਗੜ ਜਾਂਦੇ ਆ, ਕਹਿ ਦਿੰਦੇ ਜੀ ਬੱਚੇ ਵਿਗੜ ਗਏ। ਮਹਾਜਨ ਲੋਕਾਂ ਦੇ ਬੱਚੇ ਕਿਉਂ ਨਹੀਂ ਵਿਗੜਦੇ? ਸੇਠ ਲੋਕਾਂ ਦੇ ਬੱਚੇ ਕਿਉਂ ਨਹੀਂ ਵਿਗੜਦੇ? ਜੇ ਵਿਗੜੇ ਹੋਣਗੇ ਤਾਂ ਆਪਣੇ ਵਾਲਿਆਂ ਨੂੰ ਵੇਖ ਕੇ ਵਿਗੜੇ ਹੋਣਗੇ। ਹਜੇ ਵੀ ਮਤਲਬ ਉਹਨਾਂ ਦੇ ਵਿੱਚ ਇੱਕ ਨਸ਼ਿਆਂ ਦੀ ਲਤ ਬਹੁਤ ਘੱਟ ਹੈ ਤੇ ਜਾਣੀ ਕਿ ਉਹਨਾਂ ਦੇ ਬੱਚੇ ਵਿਗੜਦੇ ਨਹੀਂ ਜਿੰਨੇ ਮਤਲਬ ਵੀ ਪੇਂਡੂ ਖੇਤਰ ਦੇ ਬੱਚੇ ਵਿਗੜਦੇ ਆ। ਆਪਣੇ ਮਾਪੇ ਵਿਗੜਨ ਦਾ ਮੌਕਾ ਦਿੰਦੇ ਆ, ਮਾਤਾ ਭੈਣਾਂ ਵਿਗੜਨ ਦਾ ਮੌਕਾ ਦਿੰਦੀਆਂ, ਮਾਂ ਵਿਗੜਨ ਦਾ ਮੌਕਾ ਦਿੰਦੀ ਹੈ, ਕਿਉਂਕਿ ਜਦੋਂ ਉਹਨਾਂ ਨੂੰ ਗਾਈਡ ਹੀ ਨਹੀਂ ਕਰਨਾ, ਸੇਠ ਲੋਕ ਗਾਈਡ ਕਰਦੇ ਆ। ਗਾਈਡ ਕਰਨ ਦਾ ਭਾਵ ਉਹਨੂੰ ਕਿੱਤੇ ਦੇ ਨਾਲ ਜੋੜ ਲੈਂਦੇ ਆ। ਦੁਕਾਨ ਤੇ ਬਹਾਉਣਾ ਸਿੱਖ ਲੈਂਦਾ ਹੈ ਤੇ ਮੁੜ ਕੇ ਉਹ ਮਤਲਬ ਵੀ ਨੌਕਰੀ ਨਾ ਵੀ ਮਿਲੇ ਤਾਂ ਉਹ ਦੁਕਾਨ ਚਲਾ ਲੈਂਦੇ ਆ, ਆਪਣੇ ਕਾਰੋਬਾਰ ਨਾਲ ਜੁੜੇ ਰਹਿੰਦੇ ਆ। ਤੇ ਸਾਡੇ ਵਾਲੇ ਕਾਰੋਬਾਰਾਂ ਨਾਲ ਨਹੀਂ ਜੁੜੇ ਜਾਂਦਾ, ਕਬੂਤਰਾਂ ਨਾਲ ਜੋੜ ਦਿੰਦੇ ਆ ਜਾਂ ਲੈ ਤੀ ਪਤੰਗ ਪਾੜਤੀ, ਪਤੰਗ ਪਾੜ ਲਈ, ਲੈ ਲਈ, ਇਹਨਾਂ ਕੰਮਾਂ ਨਾਲ ਜੁੜ ਗਏ, ਜਿਸ ਦੇ ਕਾਰਨ ਸਾਡੇ ਲੋਕ ਦੁਖੀ ਹੈ। ਤੇ ਸੇਠ ਲੋਕਾਂ ਦੀ ਤੇ ਆਪਣੇ ਵਿੱਚ ਆਹ ਫਰਕ ਆ। ਅੱਜ ਮੈਂ ਇਹ ਦੱਸਿਆ ਕਿ ਉਹ ਕਿਉਂ ਸੁਖੀ ਹੈ ਤੇ ਅਸੀਂ ਕਿਉਂ ਦੁਖੀ ਹੈ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਪਤਾ ਲੱਗੇ ਕਿ ਸੇਠ ਲੋਕ ਆ ਜਿਹੜੇ ਉਹ ਆਪਣੇ ਬੱਚਿਆਂ ਨੂੰ ਗਾਈਡ ਕਿਵੇਂ ਕਰਦੇ ਆ। ਤੇ ਅਸੀਂ ਵੀ ਗਾਈਡ ਕਰਗੇ, ਅਸੀਂ ਵੀ ਬੱਚਿਆਂ ਤੇ ਮਾੜਾ ਮੋਟਾ ਆਪਣਾ ਕੰਟਰੋਲ ਕਰਗੇ ਤਾਂ ਬੱਚੇ ਵਿਗੜਦੇ ਨਹੀਂ, ਕਿਉਂਕਿ ਵਿਗੜਨ ਦਾ ਮੌਕਾ ਅਸੀਂ ਦਿੰਦੇ ਆ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।